ਤੁਸਾਂ ਵੇਖਿਆ ਹੋਵੇਗਾ ਜਿਹੜੀ ਕੱਲ੍ਹ ਘਟਨਾ ਵਾਪਰੀ ਹੈ ਨਾ ਬੀਬੀ ਦਲੇਰ ਕੌਰ ਦੇ ਨਾਲ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਇਹਨਾਂ ਦਿਨਾਂ 'ਚ ਇਹ ਘਟਨਾਵਾਂ ਵਾਪਰਨੀਆਂ ਨਹੀਂ ਸੀ ਚਾਹੀਦੀਆਂ। ਇਹਨਾਂ ਦਿਨਾਂ 'ਚ ਜਦੋਂ ਦੁਸ਼ਮਣ ਵੀ ਸਾਡੀ ਤਾਰੀਫ ਕਰਦਾ ਹੈ ਨਾ, ਤੇ ਦੁਸ਼ਮਣ ਕਹਿੰਦਾ ਬੇਸ਼ੱਕ ਇਹਨਾਂ ਦੇ ਕੱਪੜਿਆਂ ਦੇ ਰੰਗ ਅਲੱਗ ਹੋ ਸਕਦੇ ਨੇ, ਇਹਨਾਂ ਦੇ ਦਸਤਾਰਾਂ ਦੇ ਰੰਗ ਅਲੱਗ ਹੋ ਸਕਦੇ ਨੇ, ਬੇਸ਼ੱਕ ਇਹ ਧੜਿਆਂ 'ਚ ਵੰਡੇ ਹੋਣ, ਪਰ ਜਦੋਂ ਦੁਸ਼ਮਣ ਵੀ ਸਾਡੀ ਤਾਰੀਫ ਕਰਦਾ ਹੈ ਨਾ, ਉਹ ਕਹਿੰਦਾ ਜਦੋਂ ਇਹਨਾਂ ਦੇ ਪੰਥ ਉੱਤੇ ਕੋਈ ਬਿਪਤਾ ਪੈਂਦੀ ਹੈ, ਇਕੱਠੇ ਹੋ ਕੇ ਲੜਦੇ ਨੇ।
ਬੋਲੇ ਸੋ ਨਿਹਾਲ।
ਇਹ ਜ਼ਕਰੀਆ ਖਾਨ ਤਾਰੀਫ ਕਰਦਾ ਸੀ ਸਿੱਖਾਂ ਦੀ, ਕਹਿੰਦਾ ਇਹਨਾਂ ਦੇ ਕੱਪੜੇ ਅਲੱਗ ਹੋ ਸਕਦੇ ਨੇ, ਇਹ ਝੱਲਾਂ ਜੰਗਲਾਂ ਤਬੇਲਿਆਂ 'ਚ ਰਹਿ ਸਕਦੇ ਨੇ, ਪਰ ਉਹਨੇ ਕਿਹਾ ਜਦੋਂ ਪੰਥ ਤੇ ਬਿਪਤਾ ਪੈਂਦੀ ਹੈ ਨਾ, ਇਹ ਸਾਰੇ ਸਿਰ ਜੋੜ ਕੇ ਲੜਦੇ ਨੇ। ਇਹਨਾਂ ਦਾ ਇੰਨਾ ਪਿਆਰ ਹੈ, ਇੱਕ ਸਿੱਖ ਦੂਜੇ ਸਿੱਖ ਨੂੰ ਆਪਣੇ ਭਰਾ ਨਾਲੋਂ ਵੱਧ ਸਤਿਕਾਰ ਦਿੰਦਾ ਹੈ। ਅੱਜ ਧਿਆਨ ਮਾਰੋ, ਜਦੋਂ ਇਹ ਹਾਲਾਤ ਸਾਡੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵੇਖਦੇ ਹੋਣਗੇ ਨਾ, ਰੂਹ ਨਹੀਂ ਕਰੀਦੀ ਜਾਂਦੀ ਹੋਏਗੀ ਉਹਨਾਂ ਦੀ। ਅੱਜ ਜਿਹੜਾ ਪੰਥ ਕਿਤੇ ਬਿਪਤਾ ਪੈਣ ਵੇਲੇ ਇਕੱਠਾ ਹੋ ਕੇ ਲੜਦਾ ਸੀ, ਅੱਜ ਉਹ ਪੰਥ ਆਪਣੇ ਇਤਿਹਾਸ ਉੱਤੇ ਲੜ ਰਿਹਾ ਹੈ ਵੀ ਭਾਈ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਨਹੀਂ, ਬਾਬਾ ਜੀਵਨ ਸਿੰਘ ਨੂੰ ਦਿੱਤਾ ਗਿਆ। ਪਰ ਤੁਸੀਂ ਸਾਰਾ ਇਤਿਹਾਸ ਪੜ੍ਹ ਕੇ ਵੇਖ ਲਓ, 98% ਤੁਹਾਨੂੰ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚੋਂ ਇਹ ਹਵਾਲੇ ਮਿਲਣਗੇ। ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਤੁਰੇ ਨਾ, ਮਹਾਰਾਜ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਦੇ ਸੀਸ ਤੇ ਧਰਿਆ ਜੀ। ਪਰ ਜਿਹੜਾ ਕੁਝ ਵਾਪਰਿਆ ਬੜਾ ਦੁਖਾਂਤ ਵਿੱਚ ਹੈ। ਤੇ ਬੀਬੀ ਦਲੇਰ ਕੌਰ ਸੋਸ਼ਲ ਮੀਡੀਆ ਤੇ ਅੱਜ ਦੇ ਦਿਨ ਰੋ ਰਹੀ ਹੈ। ਉਹਨੇ ਰੋ ਕੇ ਸਿੱਖਾਂ ਦਾ ਹਾਲ ਬਿਆਨ ਕੀਤਾ। ਤੇ ਬਦਕਿਸਮਤੀ ਸਾਡੀ ਕੌਮ ਦੀ, ਅਸੀਂ ਉਹਦੇ ਹੱਕ 'ਚ ਤਾਂ ਕੀ ਖਲੋਣਾ ਸੀ, ਅਸੀਂ ਬਹੁਤਿਆਂ ਨੇ ਉਹਦੇ ਵਿਰੋਧ ਵਿੱਚ ਲਿਖ ਲਿਖ ਕੇ ਪਾਇਆ। ਜੇ ਅੱਜ ਬੀਬੀ ਦਲੇਰ ਕੌਰ ਜੀ ਨਾਲ ਵਾਪਰਿਆ ਨਾ, ਅੱਜ ਇਕੱਠੇ ਹੋਣ ਦੀ ਲੋੜ ਹੈ, ਕੱਲ੍ਹ ਨੂੰ ਇਹ ਕਿਸੇ ਦੂਜੇ ਨਾਲ ਵੀ ਵਾਪਰ ਸਕਦਾ ਹੈ, ਇਹ ਕਿਸੇ ਦੂਜੇ ਨਾਲ ਵੀ ਵਾਪਰ ਸਕਦਾ ਹੈ। ਸਾਨੂੰ ਇਹਨਾਂ ਦੁਬਿਧਾ ਦੇ ਵਿੱਚੋਂ ਬਾਹਰ ਨਿਕਲਣ ਦੀ ਲੋੜ ਹੈ। ਜੋ ਸਾਡਾ ਇਤਿਹਾਸ ਹੈ ਨਾ, ਸਾਨੂੰ ਆਪਣੇ ਇਤਿਹਾਸ ਉੱਤੇ ਪਰਪੱਕ ਰਹਿਣਾ ਚਾਹੀਦਾ ਹੈ। ਬਾਬਾ ਜੀਵਨ ਸਿੰਘ ਦੀ ਸ਼ਹੀਦੀ ਕੋਈ ਛੋਟੀ ਥੋੜ੍ਹੀ ਹੈ। ਰੰਗਰੇਟਾ ਗੁਰੂ ਕਾ ਬੇਟਾ ਮਾਣ ਬਾਬਾ ਜੀਵਨ ਸਿੰਘ ਦੀ ਝੋਲੀ 'ਚ ਪਿਆ ਤੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਾਲ ਜੰਗ ਦੇ ਮੈਦਾਨ ਵਿੱਚ ਹਿੱਸਾ ਲੈਂਦੇ ਰਹੇ ਬਾਬਾ ਜੀਵਨ ਸਿੰਘ। ਬਾਬਾ ਜੀਵਨ ਸਿੰਘ ਦੀ ਕੁਰਬਾਨੀ ਬੜੀ ਵੱਡੀ ਹੈ, ਪਰ ਜਿਹੜਾ ਇਤਿਹਾਸ ਦਾ ਸੱਚ ਹੈ ਨਾ, ਮਹਾਰਾਜ ਤੁਰ ਲੱਗੇ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਦੇ ਕੇ ਗਏ ਸੀ।